ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰੂ ਸਾਹਿਬ ਦੀ ਬਖਸ਼ਿਸ਼ ਹੋਈ, ਪਰਮਾਤਮਾ ਅਕਾਲ ਪੁਰਖ ਨੇ ਕਿਰਪਾ ਕੀਤੀ ਸਾਡੇ ਸਾਰਿਆਂ ਦੇ ਉੱਤੇ, ਜੋ ਇਹ ਮਨੁੱਖਾ ਦੇਹੀ, ਮਨੁੱਖਾ ਸਰੀਰ ਸਾਨੂੰ ਮਿਲਿਆ। ਮਨੁੱਖਾ ਸਰੀਰ ਮਿਲਿਆ ਸਾਨੂੰ ਸਾਰਿਆਂ ਨੂੰ ਪਰਮਾਤਮਾ ਦੀ ਕਿਰਪਾ ਸਦਕਾ। ਔਰ ਪਰਮਾਤਮਾ ਨੇ ਇਹ ਸਰੀਰ, ਇਹ ਦੇਹੀ ਸਾਨੂੰ ਦਿੱਤੀ ਸੀ ਵੀ ਇਸ ਦੇਹੀ 'ਚ ਰਹਿ ਕੇ ਤੂੰ ਸੰਸਾਰ 'ਚ ਵਿਚਰਦਿਆਂ ਹੋਇਆ ਸੰਸਾਰ ਦੇ ਜੀਵਾਂ ਨਾਲ ਮੇਲ ਮਿਲਾਪ ਕਰਕੇ ਔਰ ਇੱਕ ਸੁੱਖ ਔਰ ਆਨੰਦ ਔਰ ਖੇੜੇ ਵਾਲਾ ਇੱਕ ਜੀਵਨ ਜਿਹੜਾ ਉਹ ਬਤੀਤ ਕਰ ਸਕੇ, ਆਪ ਤੂੰ ਅੰਦਰੋਂ ਜਿਹੜਾ ਉਹ ਬੜਾ ਪ੍ਰਸੰਨ ਹੋਵੇ। ਤੇ ਇਹ ਇੱਕ ਪਰਮਾਤਮਾ ਦੀ ਬਖਸ਼ਿਸ਼ ਸੀ ਜੋ ਸਾਨੂੰ ਜੀਵਨ ਮਿਲਿਆ। ਪਰ ਉਸ ਤੋਂ ਬਾਅਦ ਹੋਇਆ ਕਿ ਜੀਵਨ ਪ੍ਰਾਪਤ ਕਰਕੇ ਅਸੀਂ ਜਿਹੜਾ ਆਨੰਦ ਖੇੜੇ ਦੀ ਗੱਲ ਸੀ ਨਾ ਵੀ ਉਹ ਅਸੀਂ ਪ੍ਰਾਪਤ ਕਰਨਾ, ਉਧਰੋਂ ਅਸੀਂ ਧਿਆਨ ਹਟਾ ਕੇ ਤੇ ਇੱਕ ਦੂਸਰੀ ਚੀਜ਼ ਜਿਹਨੂੰ ਕਹਿ ਦਿੰਦੇ ਦੁਨਿਆਵੀ ਭਾਸ਼ਾ 'ਚ ਸੁੱਖ ਸਹੂਲਤਾਂ, ਉਧਰ ਨੂੰ ਸਾਡਾ ਧਿਆਨ ਜਿਹੜਾ ਉਹ ਵੱਧ ਗਿਆ ਤੇ ਉਹ ਇਕੱਠਾ ਕਰਨ ਵਾਲੇ ਪਾਸੇ ਅਸੀਂ ਪੂਰਾ ਆਪਣਾ ਜਿਹੜਾ ਉਹ ਜ਼ੋਰ ਲਗਾ ਦਿੱਤਾ। ਤੇ ਇਹਦੇ 'ਚ ਕੋਈ ਸ਼ੱਕ ਨਹੀਂ ਵੀ ਉਹ ਸੁੱਖ ਸਹੂਲਤਾਂ ਵੀ ਅਸੀਂ ਬੜੀਆਂ ਇਕੱਠੀਆਂ ਕਰ ਲਈਆਂ, ਪਰ ਸੁੱਖ ਸਹੂਲਤਾਂ ਇਕੱਠੀਆਂ ਕਰਨ ਤੋਂ ਬਾ ਬਾਵਜੂਦ ਵੀ ਫਿਰ ਸਾਡੇ ਮਨਾਂ 'ਚ ਜਿਹੜਾ ਨਾ ਉਹ ਕਿਤੇ ਨਾ ਕਿਤੇ ਜਿਹਨੂੰ ਕਹਿੰਦੇ ਆ ਅਪਸੈਟ ਆ ਅਸੀਂ ਸਾਰੇ ਸਾਰੇ ਜਿੰਨੇ ਵੀ ਕਿਸੇ ਨੂੰ ਵੀ ਅਸੀਂ ਮਿਲ ਲਈਏ, ਉਹ ਕਿਸੇ ਨਾ ਕਿਸੇ ਕਾਰਨ ਕਰਕੇ ਅਪਸੈਟ ਹੈ। ਭਾਵੇਂ ਬੇਸ਼ੱਕ ਉਹਦੇ ਕੋਲ ਦੁਨਿਆਵੀ ਸੁੱਖ ਸਹੂਲਤਾਂ ਸਾਰੀਆਂ ਨੇ, ਪਰ ਫਿਰ ਵੀ ਉਹ ਅਪਸੈਟ। ਤੇ ਜਦੋਂ ਇਹ ਕਾਰਨ ਫਿਰ ਪਤਾ ਕੀਤਾ ਵੀ ਇਹ ਕੀ ਕਾਰਨ ਹੈ, ਫਿਰ ਪਤਾ ਲੱਗਾ ਵੀ ਅਸਲ ਕਾਰਨ ਜਿਹੜਾ ਸੀ ਨਾ, ਮਨੁੱਖ ਸੁੱਖ ਸਹੂਲਤਾਂ ਵਾਲੇ ਪਾਸੇ ਤੇ ਚਲਾ ਗਿਆ, ਇਕੱਠੀਆਂ ਕਰਨ ਵਾਲੇ ਪਾਸੇ, ਔਰ ਉਹਨੇ ਕਰ ਵੀ ਲਈਆਂ, ਪਰ ਸੁੱਖ ਨਹੀਂ ਸਨ ਇਕੱਠੇ ਕਰਨੇ, ਇਕੱਠਾ ਕਰਨਾ ਸੀ ਆਨੰਦ, ਜਿਹੜਾ ਗੁਰੂ ਸਾਹਿਬ ਨੇ ਸਾਨੂੰ ਬਖਸ਼ਿਆ ਸੀ। ਆਨੰਦ ਜਿਹੜਾ ਨਾ ਉਹ ਬਾਹਰੋਂ ਸਾਨੂੰ ਕਿਤੋਂ ਨਹੀਂ ਮਿਲੇਗਾ, ਆਨੰਦ ਬਾਹਰੋਂ ਨਹੀਂ ਮਿਲੇਗਾ। ਹਾਂ, ਸੁੱਖ ਸਾਨੂੰ ਬਾਹਰੋਂ ਮਿਲ ਜਾਣਗੇ ਜਿੰਨੇ ਮਰਜ਼ੀ ਇਕੱਠੇ ਕਰ ਲਈਏ, ਪਰ ਜੇ ਆਨੰਦ ਚਾਹੁੰਦੇ ਆ ਤੇ ਆਨੰਦ ਕੇਵਲ ਔਰ ਕੇਵਲ ਮਿਲੇਗਾ ਕਿੱਥੋਂ? ਸਾਨੂੰ ਸਾਡੇ ਅੰਦਰੋਂ। ਪਰਮਾਤਮਾ ਨੇ ਉਹ ਹਰ ਇੱਕ ਦੇ ਅੰਦਰ ਪਾ ਕੇ ਰੱਖਿਆ, ਪਰ ਉੱਥੋਂ ਤੱਕ ਪਹੁੰਚ ਜਿਹੜੀ ਹੈ ਨਾ ਉਹ ਸਾਡੀ ਹੋ ਨਹੀਂ ਪਾਈ। ਸਾਨੂੰ ਪਤਾ ਨਹੀਂ ਵੀ ਕਿਹੜਾ ਢੰਗ ਤਰੀਕਾ ਉਸ ਆਨੰਦ ਤੱਕ ਪਹੁੰਚੀਏ। ਸੁੱਖ ਤੱਕ ਪਹੁੰਚਣ ਦੇ ਅਸੀਂ ਢੰਗ ਤਰੀਕੇ ਖੋਜ ਵੀ ਲਏ ਨੇ, ਬੜੇ ਮੌਜੂਦ ਵੀ ਨੇ, ਪਰ ਆਨੰਦ ਤੱਕ ਪਹੁੰਚਣ ਦਾ ਸਾਨੂੰ ਢੰਗ ਤਰੀਕਾ ਪਤਾ ਨਹੀਂ। ਹਾਲਾਂਕਿ ਗੁਰੂ ਸਾਹਿਬ ਸਾਡੀ ਝੋਲੀ 'ਚ ਦਾਤ ਪਾ ਕੇ ਗਏ ਨੇ ਵੀ ਹਰੇਕ ਮਨੁੱਖ ਉਸ ਆਨੰਦ ਤੱਕ ਪਹੁੰਚ ਸਕਦਾ। ਉਹ ਉਹਦਾ ਸੋਮਾ ਸਾਡੇ ਕੋਲ ਮੌਜੂਦ ਹੈ। ਕਿਹੜਾ? ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੀ ਬਾਣੀ। ਉਹ ਸਾਰੀ ਬਾਣੀ ਉਹ ਸੋਮਾ ਹੈ ਜਿਹੜਾ ਸਾਨੂੰ ਉਸ ਅੰਦਰ ਵਾਲੇ ਆਨੰਦ ਤੱਕ ਪਹੁੰਚਾ ਸਕਦਾ। ਤੇ ਅਸੀਂ ਹੁਣ ਕੀਤਾ ਕਿ ਅਸੀਂ ਉਹ ਸੋਮੇ ਦੇ ਰਾਹੀਂ ਆਨੰਦ ਤੱਕ ਪਹੁੰਚਣਾ ਸੀ, ਪਰ ਅਸੀਂ ਕੇਵਲ ਉਸ ਸੋਮੇ ਨੂੰ ਸਾਰੀ ਜ਼ਿੰਦਗੀ ਬਾਹਰੀ ਤੌਰ ਦੇ ਉੱਤੇ ਮੱਥਾ ਟੇਕਿਆ। ਇਹਦੇ 'ਚ ਕੋਈ ਸ਼ੱਕ ਨਹੀਂ ਵੀ ਮੱਥਾ ਨਹੀਂ ਸੀ ਟੇਕਣਾ, ਮੱਥਾ ਟੇਕਣਾ ਸੀਗਾ, ਕਿਉਂਕਿ ਉਹੀ ਹੈ ਜਿਹੜਾ ਸਾਨੂੰ ਉਸ ਅੰਦਰ ਵਾਲੇ ਸੋਮੇ ਤੱਕ ਲੈ ਕੇ ਜਾ ਸਕਦਾ। ਮੱਥਾ ਟੇਕਣ ਤੋਂ ਉਪਰੰਤ ਜਿਹੜਾ ਦੂਸਰਾ ਕੰਮ ਸੀ ਨਾ, ਬੜਾ ਜ਼ਰੂਰੀ ਸੀ, ਉਸ ਗੁਰੂ ਗ੍ਰੰਥ ਸਾਹਿਬ ਜੀ ਨੂੰ ਬੜੇ ਪਿਆਰ, ਬੜੇ ਚਾਅ, ਸਤਿਕਾਰ ਦੇ ਨਾਲ ਪੜ੍ਹਨਾ ਔਰ ਉਸ ਆਨੰਦ ਦੀ ਭਾਲ ਕਰਨੀ ਔਰ ਆਨੰਦ ਤੱਕ ਪਹੁੰਚਣਾ। ਭਾਵ ਇੱਦਾਂ ਕਹਿ ਲਈਏ ਦੂਜੇ ਲਫ਼ਜ਼ਾਂ ਦੇ ਵਿੱਚ, ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੀ ਸੰਪੂਰਨ ਬਾਣੀ ਇੱਕ ਓੰਕਾਰ ਤੋਂ ਲੈ ਕੇ ਅਠਾਰਾਂ ਦਸ ਵੀਹ ਤੱਕ ਉਹ ਸਾਰੀ ਬਾਣੀ ਨੂੰ ਸੰਪੂਰਨ ਆਪ ਬਾਣੀ ਪੜ੍ਹਨ ਦਾ ਯਤਨ ਕਰਨਾ ਔਰ ਬਾਣੀ ਪੜ੍ਹਦਿਆਂ ਪੜ੍ਹਦਿਆਂ ਉਸ ਆਨੰਦ ਦੇ ਖੇੜੇ ਤੱਕ, ਉਸ ਸੋਰਸ ਤੱਕ ਪਹੁੰਚਣਾ। ਬਾਣੀ ਦੇ ਬੋਲ ਨੇ ਨਾ, ਕਹਿੰਦੇ ਸਤਿਗੁਰ ਕੀ ਬਾਣੀ ਸਤ ਸਰੂਪ ਹੈ, ਇਹ ਸੱਤ ਦਾ ਸਰੂਪ ਹੈ ਬਾਣੀ। ਤੇ ਜਿੱਦਣ ਜਿਹੜੇ ਮਨੁੱਖ ਨੇ ਇਸ ਬਾਣੀ ਨੂੰ ਪੜ੍ਹਨਾ ਆਰੰਭ ਕਰ ਦਿੱਤਾ ਨਾ, ਤੇ ਹੁੰਦਾ ਕੀ ਹੈ ਫਿਰ? ਕਹਿੰਦੇ ਸਤਿਗੁਰ ਕੀ ਬਾਣੀ ਸਤ ਸਰੂਪ ਹੈ, ਗੁਰਬਾਣੀ ਬਣੀਏ। ਉਹ ਮਨੁੱਖ ਜਿਹੜਾ ਨਾ ਗੁਰਬਾਣੀ ਵਰਗਾ, ਭਾਵ ਉਹ ਆਨੰਦ ਵਰਗਾ ਹੀ ਬਣ ਜਾਵੇਗਾ। ਸੋ ਇਹ ਬੜਾ ਜ਼ਰੂਰੀ ਸੀਗਾ ਜਿਹੜਾ ਇਹ ਕੰਮ ਸਾਡੇ ਵਿੱਚੋਂ ਅੱਜ ਕਿਤੇ ਨਾ ਕਿਤੇ ਉਹ ਮਨਫੀ ਹੈ, ਤੇ ਇਹ ਕੋਸ਼ਿਸ਼ ਕਰੀਏ ਵੀ ਉਹ ਗੁਰੂ ਸਾਹਿਬ ਨੇ ਵੈਸੇ ਵੀ ਹੁਕਮ ਕੀਤਾ ਸਾਨੂੰ ਸਾਰਿਆਂ ਨੂੰ, ਅਸੀਂ ਬੋਲ ਪੜ੍ਹਦੇ ਹਾਂ ਦੋਹਰੇ ਦੇ, ਸਾਨੂੰ ਸਾਰਿਆਂ ਨੂੰ ਯਾਦ ਨੇ ਕਾ ਜਦੋਂ ਅਰਦਾਸ ਤੋਂ ਬਾਅਦ ਅਸੀਂ ਦੋਹਰਾ ਪੜ੍ਹਦੇ ਹਾਂ, ਆਗਿਆ ਭਈ ਅਕਾਲ ਕੀ ਤਬੇ ਚਲਾਇਓ ਪੰਥ, ਸਭ ਸਿੱਖਨ ਕੋ ਹੁਕਮ ਹੈ ਗੁਰੂ ਮਾਨਿਓ ਗ੍ਰੰਥ, ਗੁਰੂ ਗ੍ਰੰਥ ਜੀ ਮਾਨਿਓ ਪ੍ਰਗਟ ਗੁਰਾਂ ਕੀ ਦੇਹ, ਜੋ ਪ੍ਰਭ ਕੋ ਮਿਲਬੋ ਚਹੇ। ਜਿਹੜਾ ਪਰਮਾਤਮਾ ਨੂੰ ਮਿਲਣਾ ਚਾਹੁੰਦਾ, ਹੁਣ ਗੱਲ ਕੀਤੀ ਸੀ ਨਾ ਆਨੰਦ ਦੇ ਸੋਮਾ ਜਿਹੜਾ ਸਾਡੇ ਅੰਦਰ ਹੈ, ਜਿਹੜਾ ਉੱਥੋਂ ਤੱਕ ਪਹੁੰਚਣਾ ਚਾਹੁੰਦਾ ਹੈ ਉਹਨੂੰ ਕਰਨਾ ਕੀ ਪਏਗਾ? ਜੋ ਪ੍ਰਭ ਕੋ ਮਿਲਬੋ ਚਾਹੇ ਖੋਜ ਸ਼ਬਦ ਮਿਲੇ, ਉਹਨੂੰ ਸ਼ਬਦ ਦੇ ਵਿੱਚੋਂ ਖੋਜਣਾ ਪਏਗਾ। ਸੋ ਇਹ ਭਾਈ ਬੜਾ ਜ਼ਰੂਰੀ ਹੈ ਹਰ ਇੱਕ ਮਨੁੱਖ ਮਾਤਰ ਵਾਸਤੇ ਵੀ ਆਪਾਂ ਆਪ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੀ ਬਾਣੀ ਦਾ ਆਪ ਉਹਦਾ ਜਾਪ ਕਰੀਏ ਔਰ ਬਾਣੀ ਵਰਗੇ ਬਣਨ ਦੀ ਕੋਸ਼ਿਸ਼ ਕਰੀਏ। ਔਰ ਇੱਕ ਮੈਂ ਗੱਲ ਇਹ ਕਹਿ ਦੇਵਾਂ ਵੀ ਇਹ ਬਾਣੀ ਹਰੇਕ ਵਾਸਤੇ ਸਾਂਝੀ ਹੈ, ਕੇਵਲ ਸਿੱਖਾਂ ਵਾਸਤੇ ਨਹੀਂ। ਉਪਦੇਸ਼ ਚੌ ਵਰਣਾ ਕੋ ਸਾਂਝਾ, ਕੋਈ ਵੀ ਮਨੁੱਖ ਹੋਵੇ, ਭਾਵੇਂ ਕਿਸੇ ਵੀ ਮਜ਼ਹਬ ਨਾਲ ਉਹ ਸੰਬੰਧ ਰੱਖਦਾ ਹੋਵੇ, ਜਦੋਂ ਗੁਰਬਾਣੀ ਨੂੰ ਪੜ੍ਹੇਗਾ ਉਸ ਆਨੰਦ ਦੇ ਸੋਮੇ ਤੱਕ ਡੈਫੀਨੇਟ ਪਹੁੰਚੇਗਾ। ਸੋ ਇਹ ਕੋਸ਼ਿਸ਼ ਆਪਾਂ ਸਾਰੇ ਜਿਹੜੇ ਰਲ ਮਿਲ ਕੇ ਕਰੀਏ ਵੀ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੀ ਬਾਣੀ ਦਾ ਨਿਰੰਤਰ ਉਹ ਸਹਿਜ ਪਾਠ ਸਾਡੇ ਘਰਾਂ 'ਚ, ਸਾਡੇ ਪਰਿਵਾਰਾਂ 'ਚ ਜ਼ਰੂਰ ਚੱਲਦਾ ਹੋਵੇ। ਸੋ ਇੰਨੀਆਂ ਕੁ ਬੇਨਤੀਆਂ ਕਰਨੀਆਂ ਸਨ ਤੁਹਾਡੇ ਚਰਨਾਂ 'ਚ। ਆਓ ਅਖੀਰ ਤੇ ਗੁਰੂ ਸਾਹਿਬ ਦੀ ਬਖਸ਼ੀ ਫਤਿਹ ਦੇ ਨਾਲ ਸਾਂਝ ਪਾਈਏ। ਸਾਰੇ ਆਖੋ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਬੋਲੇ ਸੋ ਨਿਹਾਲ।
ਸਤਿ ਸ੍ਰੀ
ਅਕਾਲ।